ਕਹਿੰਦੇ ਨੇ ਕਿ ਜ਼ਿੰਦਗੀ 'ਚ ਅਸੀਂ ਕਈ ਵਾਰ ਕੁਝ ਸੋਚਦੇ ਹੀ ਰਹਿ ਜਾਂਦੇ ਹਾਂ ਤੇ ਵਕਤ ਨਿਕਲ ਜਾਂਦਾ ਹੈ, ਕਿਉਂਕਿ ਵਕਤ ਨੂੰ ਅਸੀਂ ਰੋਕ ਨਹੀਂ ਸਕਦੇ। ਤੇ ਸੋਚਦਿਆਂ ਸੋਚਦਿਆਂ ਜੇ ਵਕਤ ਨਿਕਲ ਜਾਵੇ ਤੇ ਅਫਸੋਸ ਵੀ ਬਹੁਤ ਲੱਗਦਾ ਹੈ। ਉਹ ਸੋਚਦੀ ਕਹਾਣੀ ਦਾ ਵਿਸ਼ਾ ਵੀ ਕੁਝ ਇਸ ਤਰ੍ਹਾਂ ਦਾ ਹੈ। ਹਰਫ ਪੰਜਾਬੀ ਨਾਲ ਜੁੜੇ ਵਿਦਿਆਰਥੀ ਦਰਸ਼ਕਾਂ ਨੇ ਇਹ ਕਹਾਣੀ ਆਪਣੇ ਪਾਠਕ੍ਰਮ 'ਚ ਪੜ੍ਹੀ ਹੋਏਗੀ ਤੇ ਸਾਡੇ ਜਿਹੜੇ ਦਰਸ਼ਕ ਇਸ ਵੀਡੀਓ ਨੂੰ ਵੇਖ ਰਹੇ ਨੇ, ਸਿਰਫ ਉਹ ਕਿਸੇ ਸਿਲੇਬਸ ਦਾ ਪੇਪਰ ਦੇਣ ਲਈ ਨਹੀਂ, ਉਹ ਵੀ ਇਸ ਕਹਾਣੀ ਨੂੰ ਸੁਣਨਗੇ ਤੇ ਚੰਗਾ ਲੱਗੇਗਾ, ਕਿਉਂਕਿ ਇਹ ਕਹਾਣੀ ਸਾਡੇ ਸਾਰਿਆਂ ਦੇ ਜੀਵਨ ਨਾਲ ਜੁੜੀ ਹੋਈ ਕਹਾਣੀ ਹੈ ਕਿ ਵਕਤ ਕਿਸ ਤਰ੍ਹਾਂ ਸਾਨੂੰ ਕਈ ਵਾਰੀ ਸੋਚਣ ਦਾ ਮੌਕਾ ਨਹੀਂ ਦਿੰਦਾ। ਇਹ ਕਹਾਣੀ Dalip kaur Tiwana ਦੀ ਲਿਖੀ ਹੈ। Dalip kaur Tiwana Punjabi ਦੀ ਪ੍ਰਸਿੱਧ ਕਹਾਣੀਕਾਰ ਸੀ, ਜਿਹੜੇ ਕਿ ਹੁਣ ਇਸ ਦੁਨੀਆ 'ਚ ਨਹੀਂ ਹੈ, ਜਿਸ ਦੀਆਂ ਕਹਾਣੀਆਂ ਦਾ ਵਿਸ਼ਾ ਇਸਤਰੀ ਜੀਵਨ ਦੀ ਵੇਦਨਾ ਤੋਂ ਪਾਠਕਾਂ ਨੂੰ ਜਾਣੂ ਕਰਾਉਂਦਾ ਹੈ। ਇਸ ਤੋਂ ਇਲਾਵਾ ਉਹ ਰਿਸ਼ਤਿਆਂ ਸੰਬੰਧੀ ਵੀ ਬਹੁਤ ਭਾਵਪੂਰਤ ਕਹਾਣੀਆਂ ਲਿਖਦੀ ਹੈ। ਪੰਜਾਬੀ ਵਿਦਵਾਨਾਂ ਨੇ Dalip kaur Tiwana ਨੂੰ ਉੱਤਮ ਕਹਾਣੀਕਾਰਾ ਵਜੋਂ ਪ੍ਰਵਾਨ ਕੀਤਾ ਹੈ, ਨਾਲ ਹੀ ਨਾਵਲਕਾਰ ਵਜੋਂ ਵੀ ਉਸ ਨੂੰ ਉਤਸ਼ਾਹ ਜਾਂ ਰੁਤਬਾ ਮਿਲਿਆ ਹੈ। ਉਹਨਾਂ ਦੀ ਵਿਸ਼ੇਸ਼ ਪਛਾਣ ਇੱਕ ਨਾਵਲਕਾਰਾ ਵਜੋਂ ਹੀ ਹੁੰਦੀ ਹੈ। ਆਪ ਦੀ ਕਹਾਣੀ ਰਚਨਾ ਵਿੱਚ ਸਰਲ, ਸਪਸ਼ਟ ਤੇ ਨਿੱਕੇ ਨਿੱਕੇ ਵਾਕ ਹੁੰਦੇ ਹਨ, ਜੋ ਪਾਠਕ ਨੂੰ ਬਹੁਤ ਪ੍ਰਭਾਵਿਤ ਕਰਦੇ ਹਨ। ਆਪ ਨੂੰ ਭਾਰਤੀ ਸਾਹਿਤ ਅਕਾਦਮੀ ਵੱਲੋਂ ਇਹ ਹਮਾਰਾ ਜੀਵਨਾ ਨਾਵਲ ਉੱਪਰ ਪੁਰਸਕਾਰ ਵੀ ਮਿਲਿਆ ਹੈ। ਉਹ ਸੋਚਦੀ ਕਹਾਣੀ ਜਿੱਥੇ ਪਰਿਵਾਰਕ ਰਿਸ਼ਤਿਆਂ ਨਾਲ ਜੁੜੀ ਹੈ, ਉੱਥੇ ਨਾਲ ਹੀ ਇਸ ਵਿੱਚ ਬਜ਼ੁਰਗ ਔਰਤ ਦਾ ਵੇਰਵਾ ਦੇ ਕੇ ਵਧੇਰੀ ਉਮਰ ਵਿੱਚ ਬਜ਼ੁਰਗਾਂ ਦੀਆਂ ਭਾਵਨਾਤਮਕ ਅਤੇ ਸਰੀਰਕ ਮੁਸ਼ਕਲਾਂ ਦੀ ਗੱਲ ਵੀ ਕੀਤੀ ਗਈ ਹੈ। ਜੇਕਰ ਅਸੀਂ ਕਹਾਣੀ ਦੀ ਪੜਤ ਦੀ ਗੱਲ ਕਰੀਏ ਤੇ ਕਹਾਣੀ ਦੀ ਮੁੱਖ ਪਾਤਰ ਜੀਤੀ, ਉਸ ਦੀ ਦਾਦੀ, ਉਸ ਦੇ ਪਿਤਾ ਦੀ ਮਾਂ, ਮਤਲਬ ਉਸ ਦੀ ਦਾਦੀ ਤੇ ਪਿੰਡ ਦੀਆਂ ਕੁਝ ਔਰਤਾਂ ਤੇ ਜੀਤੀ ਦੀ ਆਪਣੀ ਜਿਹੜੀ ਮਾਂ ਹੈ, ਉਹ ਵੀ ਇਸ ਕਹਾਣੀ ਦੀ ਮੁੱਖ ਪਾਤਰ ਹੈ। ਕਹਾਣੀਕਾਰ ਨੇ ਦੱਸਿਆ ਹੈ ਕਿ ਜੀਤੀ ਦਾ ਆਪਣੀ ਦਾਦੀ ਨਾਲ ਬਹੁਤ ਜ਼ਿਆਦਾ ਪ੍ਰੇਮ ਸੀ ਤੇ ਇਸ ਪ੍ਰੇਮ ਦੇ ਕਰਕੇ ਹੀ ਉਹ ਦਾਦੀ ਨਾਲ ਆਪਣੇ ਦੋਸਤਾਨਾ ਜਿਹਾ ਵਿਵਹਾਰ ਕਰਦੀ ਸੀ। ਬਜ਼ੁਰਗਾਂ ਨੂੰ ਉਹਨਾਂ ਦੀਆਂ ਮਨੋ ਕਾਮਨਾਵਾਂ ਪੂਰੀਆਂ ਕਰਨ ਵਿੱਚ ਸਹਾਇਤਾ ਕਰਨੀ ਚਾਹੀਦੀ ਹੈ। ਇਹ ਵੀ ਇਸ ਕਹਾਣੀ ਦਾ ਥੋੜ੍ਹਾ ਜਿਹਾ ਵਿਸ਼ਾ ਹੈ। ਜੀਤੀ ਦੀ ਮਾਂ ਜੀਤੀ ਦੀ ਦਾਦੀ ਨੂੰ ਬਹੁਤਾ ਪਸੰਦ ਨਹੀਂ ਕਰਦੀ ਸੀ, ਪਰ ਜੀਤੀ ਆਪਣੀ ਮਾਂ ਤੋਂ ਚੋਰੀ ਦਾਦੀ ਨੂੰ ਖਾਣ ਪੀਣ ਲਈ ਕੁਝ ਨਾ ਕੁਝ ਬਣਾ ਦਿੰਦੀ ਤੇ ਉਸ ਦਾ ਸਰੀਰਕ ਤੌਰ ਤੇ ਵੀ ਸਹਾਰਾ ਬਣਦੀ। ਕਦੇ-ਕਦੇ ਉਸ ਦੇ ਪੈਰਾਂ ਦੀ ਮਾਲਿਸ਼ ਕਰਦੀ, ਕਦੀ ਉਹਦੇ ਸਿਰ ਵਿੱਚ ਤੇਲ ਲਾ ਦਿੰਦੀ, ਪਰ ਜੀਤੀ ਦੀ ਮਾਂ ਆਪਣੀ ਸੱਸ ਯਾਨੀ ਕਿ ਜੀਤੀ ਦੀ ਦਾਦੀ ਨੂੰ ਬਿਲਕੁਲ ਪਸੰਦ ਨਹੀਂ ਕਰਦੀ ਸੀ, ਕਿਉਂਕਿ ਹਮੇਸ਼ਾ ਜੀਤੀ ਦੇ ਪਿਓ ਨੂੰ ਕੁਝ ਨਾ ਕੁਝ ਉਸ ਦੇ ਖਿਲਾਫ ਭੜਕਾ ਕੇ ਦਾਦੀ ਉਹਨਾਂ ਦੀ ਲੜਾਈ ਕਰਾਉਂਦੀ ਸੀ ਤੇ ਉਸ ਦੀ ਮਾਂ ਨੂੰ ਚੰਗੇ ਕੱਪੜੇ ਵੀ ਨਹੀਂ ਸੀ ਪਹਿਨਣ ਦਿੰਦੀ ਤੇ ਹਰ ਸਮੇਂ ਕਿਸੇ ਨਾ ਕਿਸੇ ਗੱਲ ਤੋਂ ਟੋਕਦੀ ਰਹਿੰਦੀ ਸੀ। ਕਦੇ-ਕਦੇ ਮਾਂ ਤੋਂ ਅਜਿਹੀਆਂ ਗੱਲਾਂ ਸੁਣ ਕੇ ਜੀਤੀ ਨੂੰ ਬੁਰਾ ਵੀ ਲੱਗਦਾ ਤੇ ਉਹ ਦਾਦੀ ਨਾਲ ਫਿਰ ਨਫ਼ਰਤ ਕਰਨ ਲੱਗ ਜਾਂਦੀ, ਪਰ ਛੇਤੀ ਹੀ ਸਭ ਕੁਝ ਭੁੱਲ ਕੇ ਉਹ ਦਾਦੀ ਨੂੰ ਫਿਰ ਤੋਂ ਬੁਲਾਉਣਾ ਸ਼ੁਰੂ ਕਰ ਦਿੰਦੀ।
ਇਸ ਪ੍ਰਕਾਰ ਇਹ ਕਹਾਣੀ ਵਿੱਚ ਚਾਹੇ ਘਟਨਾਵਾਂ ਬਹੁਤੀਆਂ ਨਹੀਂ ਵਾਪਰਦੀਆਂ, ਪਰ ਛੋਟੀਆਂ-ਛੋਟੇ ਬਿਰਤਾਂਤ ਇਸ ਕਹਾਣੀ ਨੂੰ ਦਿਲਚਸਪ ਬਣਾਉਂਦੇ ਆ। ਤੇ ਉਹ ਇਹ ਸੋਚ ਕੇ ਦਾਦੀ ਨਾਲ ਪਿਆਰ ਭਰਿਆ ਵਿਹਾਰ ਕਰਨ ਲੱਗ ਪੈਂਦੀ ਕਿ ਪਤਾ ਨਹੀਂ ਦਾਦੀ ਨੇ ਹੋਰ ਕਿੰਨੇ ਸਾਲ ਜਿਊਣਾ ਹੈ ਜਾਂ ਨਹੀਂ। ਦਾਦੀ ਦਾ ਵੀ ਜੀਤੀ ਨਾਲ ਬਹੁਤ ਪਿਆਰ ਸੀ। ਦਾਦੀ ਜੀਤੀ ਦੀ ਮਾਂ ਨੂੰ ਕਦੇ ਵੀ ਜੀਤੀ ਨੂੰ ਕੁਝ ਬੁਰਾ ਨਾ ਆਖਣ ਦਿੰਦੀ। ਜੇਕਰ ਉਹ ਕੁਝ ਮੰਗਦੀ ਤੇ ਦਾਦੀ ਉਸ ਨੂੰ ਉਸ ਦੀ ਮਾਂ ਨੂੰ ਕਹਿੰਦੀ ਕਿ ਉਸ ਨੂੰ ਉਸ ਦੀ ਮਨਭਾਉਂਦੀ ਚੀਜ਼ ਲੈ ਦੇਵੇ। ਇਸ ਤਰ੍ਹਾਂ ਜਦੋਂ ਦਾਦੀ ਜੀਤੀ ਵੱਲ ਦੀ ਗੱਲ ਕਰਦੀ, ਉਸ ਨੂੰ ਦਾਦੀ ਬੜੀ ਚੰਗੀ ਲੱਗਦੀ। ਪਰ ਦਾਦੀ ਕਿਉਂਕਿ ਪੁਰਾਣੇ ਵਿਚਾਰਾਂ ਦੀ ਸੀ, ਉਸ ਨੂੰ ਨਵੇਂ ਕੱਪੜੇ ਪਾਉਣ ਤੋਂ ਰੋਕਦੀ, ਤੀਆਂ ਤੇ ਜਾਣ ਤੋਂ ਰੋਕਦੀ। ਉਹ ਕਹਿੰਦੀ, ਕੁੜੀਆਂ ਨੂੰ ਆਪਣੀ ਇੱਜ਼ਤ ਆਬਰੂ ਲੈ ਕੇ ਘਰੇ ਹੀ ਬੈਠਣਾ ਚਾਹੀਦਾ ਹੈ, ਉਹਨਾਂ ਨੂੰ ਬਹੁਤਾ ਫਿਰਨਾ ਤੁਰਨਾ ਨਹੀਂ ਚਾਹੀਦਾ। ਉਦੋਂ ਜੀਤੀ ਨੂੰ ਦਾਦੀ ਚੰਗੀ ਨਾ ਲੱਗਦੀ। ਹੁਣ ਕਹਾਣੀ ਦੀ ਜਿਹੜੀ ਪਲਾਟ ਹੈ ਜਾਂ ਕਹਾਣੀ ਵਿਚਲੇ ਵੇਰਵੇ ਹਨ, ਉਹ ਕਿੱਥੋਂ ਸ਼ੁਰੂ ਹੁੰਦੇ ਹਨ ਜ਼ਿਆਦਾ? ਜਦੋਂ ਦਾਦੀ ਬਿਮਾਰ ਪੈ ਜਾਂਦੀ ਹੈ। ਦਾਦੀ ਲਗਭਗ 6 ਮਹੀਨਿਆਂ ਤੋਂ ਮੰਜੇ ਤੇ ਪੈ ਗਈ ਸੀ। ਉਹ ਦਿਨੋਂ ਦਿਨ ਥੱਲੇ ਜਾ ਰਹੀ ਸੀ ਤੇ ਉਸਦਾ ਜੀਤੀ ਦਾ ਪਿਤਾ ਬਚਨ ਸਿੰਘ ਨੂੰ ਕੰਮ ਛਡਾ ਕੇ ਕਈ ਵਾਰ ਦਾਦੀ ਨੇ ਆਪਣੇ ਕੋਲ ਸੱਦਿਆ ਸੀ ਤੇ ਉਹ ਆਪਣੇ ਪੁੱਤਰ ਦਾ ਮੂੰਹ ਵੇਖਣਾ ਚਾਹੁੰਦੀ ਸੀ। ਪਰ ਜਦੋਂ ਵੀ ਜੀਤੀ ਦਾ ਪਿਤਾ ਬਚਨ ਸਿੰਘ ਛੁੱਟੀ ਲੈ ਕੇ ਆਉਂਦਾ, ਹਰ ਵਾਰ ਦਾਦੀ ਬਚ ਜਾਂਦੀ। ਪਿਛਲੇ ਸਾਲ ਜਦੋਂ ਪਿਤਾ ਨੇ ਜੀਤੂ ਨੂੰ ਕਿਹਾ ਕਿ ਆਪਣੀ ਦਾਦੀ ਦਾ ਖਿਆਲ ਰੱਖੇ ਤੇ ਉਸ ਦੇ ਹਾਲਤ ਸੰਬੰਧੀ ਉਸ ਨੂੰ ਖਤ ਲਿਖਦੀ ਰਹੇ। ਜਦੋਂ ਕਦੇ ਬਿਮਾਰ ਦਾਦੀ ਪਾਣੀ ਦੀ ਮੰਗ ਕਰਦੀ, ਕਦੇ-ਕਦੇ ਉਹ ਇੱਕੋ ਚੀਜ਼ ਬਾਰ-ਬਾਰ ਮੰਗਦੀ ਰਹਿੰਦੀ, ਕਦੇ ਆਪੇ ਹੀ ਰੋਣ ਲੱਗ ਪੈਂਦੀ ਤੇ ਆਪੇ ਹੀ ਚੰਗੀਆਂ ਮੰਦੀਆਂ ਗੱਲਾਂ ਕਰਨ ਲੱਗ ਪੈਂਦੀ। ਜੀਤੀ ਦੀ ਮਾਂ ਹਮੇਸ਼ਾ ਇਹੋ ਚਾਹੁੰਦੀ ਸੀ ਕਿ ਇਹ ਦਾਦੀ ਛੇਤੀ ਮਰ ਜਾਵੇ। ਉਹ ਉਸ ਨਾਲ ਬੜਾ ਮਾੜਾ ਸਲੂਕ ਕਰਦੀ ਸੀ। ਉਸ ਸਮੇਂ ਦਾਦੀ ਦੀ ਜਾਨ ਨਾ ਨਿਕਲਣ ਦਾ ਕਾਰਨ ਉਸ ਦਾ ਬੁਰਾ ਵਿਹਾਰ ਹੈ, ਜੋ ਸਾਰੀ ਉਮਰ ਉਸ ਨਾਲ ਕਰਦੀ। ਉਹ ਸਮਝਦੀ ਸੀ, ਮਤਲਬ ਉਹਨੂੰ ਲੱਗਦਾ ਸੀ ਕਿ ਜਿਹੜਾ ਇਨਸਾਨ ਦੂਸਰਿਆਂ ਨੂੰ ਕਲਪਾਉਂਦਾ ਹੈ, ਮੌਤ ਉਸ ਨੂੰ ਜਲਦੀ ਨਹੀਂ ਆਉਂਦੀ। ਜੀਤੀ ਵੀ ਦਾਦੀ ਦਾ ਹਾਲ ਚਾਲ ਪੁੱਛ ਕੇ ਉਸ ਨੂੰ ਦਵਾਈਆਂ ਦੇ ਦੇ ਕੇ ਅੱਕ ਚੁੱਕੀ ਸੀ। ਹੁਣ ਉਸ ਦੀ ਖੰਘ ਤੋਂ ਉਸ ਨੂੰ ਬੜੀ ਚਿੜ ਆਉਂਦੀ ਸੀ। ਉਸ ਨੂੰ ਲੋਕਾਂ ਦੀਆਂ ਬੁੱਢੇ ਮਾਪਿਆਂ ਦੀਆਂ ਸੇਵਾ ਕਰਨ ਦੀਆਂ ਗੱਲਾਂ ਬਹੁਤੀਆਂ ਪਸੰਦ ਨਹੀਂ ਸੀ ਆਉਂਦੀਆਂ। ਜੀਤੀ ਦੁਆਰਾ ਦਾਦੀ ਦੀ ਤਬੀਅਤ ਬਾਰੇ ਪਿਤਾ ਨੂੰ ਖਤ ਨਾ ਲਿਖਣਾ। ਜੀਤੀ ਦਾ ਪਿਤਾ ਜੀਤੀ ਨੂੰ ਕਹਿ ਕੇ ਗਿਆ ਸੀ ਕਿ ਉਹ ਦਾਦੀ ਦੀ ਹਾਲਤ ਬਾਰੇ ਉਸ ਨੂੰ ਖਤ ਲਿ ਕਿਉਂ ਪਿਛਲੀਆਂ ਇੱਕ ਦੋ ਵਾਰੀਆਂ ਵਿੱਚ ਦਾਦੀ ਦਾ ਪਤਾ ਲੈਣ ਆਉਣ ਤੋਂ ਬਾਅਦ ਜੀਤੀ ਦੇ ਪਿਤਾ ਨੂੰ ਵਾਪਸ ਜਾਣਾ ਪਿਆ ਸੀ ਤੇ ਦਾਦੀ ਠੀਕ ਠਾਕ ਰਹੀ ਸੀ। ਹੁਣ ਜੀਤੀ ਉਸ ਬਾਰੇ ਕੋਈ ਖਤ ਨਹੀਂ ਸੀ ਲਿਖਣਾ ਚਾਹੁੰਦੀ। ਜੀਤੀ ਦੇ ਮਾਂ ਨੇ ਜੀਤੀ ਨੂੰ ਖਤ ਲਿਖਣ ਤੋਂ ਮਨ੍ਹਾ ਕੀਤਾ ਸੀ। ਉਸ ਦੇ ਪਿਤਾ ਨੂੰ ਅੱਗੇ ਵੀ ਐਵੇਂ ਹੀ ਆਉਣਾ ਪਿਆ ਸੀ ਤੇ ਦਾਦੀ ਨੇ ਜੀਤੀ ਨੂੰ ਕਿਹਾ ਕਿ ਆਪਣੀ ਪਿਤਾ ਨੂੰ ਖਤ ਪਾ ਦੇਵੇ, ਕਿਉਂਕਿ ਹੁਣ ਉਸ ਨੂੰ ਬਚਣ ਦੀ ਕੋਈ ਆਸ ਨਹੀਂ। ਪਰ ਜੀਤੀ ਨੇ ਖਤ ਨਾ ਪਾਇਆ।
2 ਦਿਨਾਂ ਮਗਰੋਂ ਦਾਦੀ ਨੇ ਜੀਤੀ ਨੂੰ ਪੁੱਛਿਆ ਕਿ ਉਸਨੇ ਖੱਤ ਪਾਇਆ ਹੈ ਜਾਂ ਨਹੀਂ, ਤੇ ਨਾਲ ਹੀ ਉਸਨੇ ਕਿਹਾ ਕਿ ਉਸਨੂੰ ਬੁਰੇ ਸੁਪਨੇ ਆਉਂਦੇ ਆ, ਇਸ ਕਰਕੇ ਉਹ ਖੱਤ ਪਾ ਦੇਵੇ। ਸੁਪਨੇ ਵਿੱਚ ਉਸਨੂੰ ਉਸਦਾ ਦਾਦਾ ਵੀ ਮਿਲਿਆ ਸੀ, ਇਸ ਕਰਕੇ ਹੁਣ ਉਸਨੂੰ ਬਚਣ ਦੀ ਆਸ ਨਹੀਂ। ਜੀਤੀ ਨੇ ਉੱਤਰ ਦੇ ਦਿੱਤਾ, ਪਰ ਉਸਨੇ ਖੱਤ ਨਾ ਪਾਇਆ। ਇਸ ਤੇ ਦਾਦੀ ਦਾ ਮਨ ਬਹੁਤ ਖਰਾਬ ਹੋਇਆ। ਉਸ ਸ਼ਾਮ ਦਾਦੀ ਨੇ ਨਾ ਤਾਂ ਚਾਹ ਪੀਤੀ ਤੇ ਨਾ ਹੀ ਦਵਾਈ ਖਾਧੀ। ਅੱਧੀ ਕੁ ਰਾਤ ਨੂੰ ਉਸਨੇ ਪਾਣੀ ਪੀਤਾ ਤੇ ਸਵੇਰ ਸਾਰ ਉਹ ਮਰ ਗਈ। ਦਾਦੀ ਦੀ ਮੌਤ ਤੇ ਜੀਤੀ ਦਾ ਉਦਾਸ ਹੋਣਾ। ਦਾਦੀ ਦੀ ਮੌਤ ਤੇ ਜੀਤੀ ਬਹੁਤ ਰੋਈ। ਉਹ ਸੋਚ ਰਹੀ ਸੀ ਕਿ ਪਤਾ ਨਹੀਂ ਦਾਦੀ ਦਾ ਪਿਤਾ ਨੂੰ ਮਿਲਣ ਲਈ ਕਿੰਨਾ ਕੁ ਦਿਲ ਕਰਦਾ ਸੀ। ਉਹ ਪਛਤਾ ਰਹੀ ਸੀ ਕਿ ਉਸਨੇ ਖਤ ਨਾ ਪਾਇਆ ਅਤੇ ਉਸਨੂੰ ਆਪਣੀ ਮਾਂ ਤੇ ਗੁੱਸਾ ਚੜ੍ਹ ਰਿਹਾ ਸੀ। ਸੋਚਦੀ, ਦਾਦੀ ਕਿੰਨੀ ਚੰਗੀ ਸੀ, ਹਰ ਸਮੇਂ ਕੋਈ ਨਾ ਕੋਈ ਕੰਮ ਕਰਦੀ ਰਹਿੰਦੀ ਸੀ। ਉਹ ਸੋਚਦੀ, ਦਾਦੀ ਤੋਂ ਮਾਫੀ ਮੰਗਦੀ ਹਾਂ, ਦਾਦੀ ਇੱਕ ਵਾਰ ਜੀ ਜੀ ਜਾਵੇ ਤੇ ਉਹ ਮਾਫੀ ਮੰਗ ਲਵੇ। ਉਹ ਸੋਚਦੀ, ਜੇਕਰ ਹੁਣ ਉਸਨੂੰ ਦਾਦੀ ਮਿਲ ਜਾਵੇ ਤੇ ਉਸਦੀ ਰੱਜ ਕੇ ਸੇਵਾ ਕਰੇ। ਉਸਨੇ ਦਾਦੀ ਦੀ ਸੋਟੀ, ਮਾਲਾ ਤੇ ਘੱਗਰੀ ਸੰਭਾਲ ਲਈਆਂ। ਉਧਰ ਮਾਂ ਦੀ ਮੌਤ ਦੀ ਖਬਰ ਸੁਣ ਕੇ ਜੀਤੀ ਦਾ ਪਿਤਾ ਵੀ ਘਰ ਆਇਆ। ਉਹ ਬਹੁਤ ਰੋਇਆ। ਜੀਤੀ ਆਪਣੇ ਪਿਤਾ ਨੂੰ ਰੋਂਦਾ ਵੇਖ ਕੇ ਬਹੁਤ ਦੁਖੀ ਹੋਈ। ਉਹ ਚਾਹੁੰਦੀ ਸੀ ਕਿ ਆਪਣੇ ਪਿਤਾ ਨੂੰ ਸਾਰੀ ਗੱਲ ਦੱਸ ਦੇਵੇ ਕਿ ਦਾਦੀ ਨੇ ਤਾਂ ਖਤ ਲਿਖਣ ਲਈ ਕਿਹਾ ਸੀ, ਪਰ ਉਸਨੇ ਹੀ ਨਾ ਲਿਖਿਆ, ਕਿਉਂਕਿ ਉਹ ਪਿਤਾ ਦੇ ਗੁੱਸੇ ਹੋ ਜਾਣ ਤੋਂ ਡਰਦੀ ਡਰਦੀ ਸੀ ਤੇ ਨਾ ਹੀ ਉਹ ਗੁੱਸੇ ਹੋ ਜਾਣ ਦੇ ਡਰ ਤੋਂ ਸੱਚਾਈ ਨਹੀਂ ਦੱਸ ਰਹੀ ਸੀ। ਆਸੇ-ਪਾਸੇ ਦੇ ਲੋਕ ਜਦੋਂ ਅਫਸੋਸ ਕਰਨ ਆਉਂਦੇ ਤਾਂ ਜੀਤੀ ਦਾ ਪਿਤਾ ਕਹਿੰਦਾ, ਜੇਕਰ ਉਸਨੂੰ ਪਤਾ ਹੁੰਦਾ ਕਿ ਮਾਂ ਨੇ ਇੰਨੀ ਛੇਤੀ ਮਰ ਜਾਣਾ ਹੈ ਤਾਂ ਘਰੋਂ ਬਾਹਰ ਪੈਰ ਹੀ ਨਾ ਪੁੱਟਦਾ। ਇਹ ਸੁਣ ਕੇ ਜੀਤੀ ਦਾ ਦਿਲ ਬਹੁਤ ਹੀ ਦੁਖੀ ਹੁੰਦਾ। ਉਹ ਆਪਣੇ ਪਿਤਾ ਨੂੰ ਅਸਲੀ ਗੱਲ ਦੱਸਦੀ ਦੱਸਦੀ ਰਹਿ ਜਾਂਦੀ। ਉਹ ਜੀਤੀ ਨੂੰ ਪੁੱਛਦੇ ਕਿ ਮਾਂ ਨੇ ਜਾਂਦੀ ਵਾਰ ਕੁਝ ਕਿਹਾ ਵੀ ਹੋਏਗਾ, ਤਾਂ ਜੀਤੀ ਦਾ ਦਿਲ ਕਰਦਾ ਕਿ ਉਹ ਦੱਸ ਦੇਵੇ ਕਿ ਉਹ ਆਪਣੇ ਪੁੱਤਰ ਨੂੰ ਯਾਦ ਕਰਦੀ ਮਰ ਗਈ। ਪਰ ਇਹ ਸ਼ਬਦ ਉਸ ਦੇ ਸੰਗ ਵਿੱਚ ਰੁਕ ਗਏ। ਫਿਰ ਪਿਤਾ ਨੇ ਪੁੱਛਿਆ, ਕਿਤੇ ਉਹ ਵੀ ਆਪਣੀ ਮਾਂ ਵਾਂਗ ਉਸ ਨੂੰ ਦੁਖੀ ਤਾਂ ਨਹੀਂ ਕਰਦੀ ਸੀ? ਇਸ ਤੇ ਜੀਤੀ ਰੋਣ ਲੱਗ ਪਈ। ਪਿਤਾ ਨੇ ਉਸ ਨੂੰ ਚੁੱਪ ਕਰਾਇਆ ਤੇ ਕਿਹਾ ਕਿ ਉਹ ਜਾਣਦਾ ਹੈ ਕਿ ਉਹ ਮਾਂ ਦਾ ਖਿਆਲ ਰੱਖਦੀ ਸੀ। ਇਸ ਗੱਲ ਨਾਲ ਵੀ ਜੋ ਜੀਤੀ ਨੂੰ ਬਹੁਤ ਦੁੱਖ ਹੋਇਆ, ਕਿਉਂਕਿ ਅੰਤਲੇ ਦਿਨਾਂ ਵਿੱਚ ਉਸਨੇ ਆਪਣੀ ਦਾਦੀ ਦਾ ਬਹੁਤਾ ਖਿਆਲ ਨਹੀਂ ਸੀ ਰੱਖਿਆ। ਉਹ ਕਈ ਵਾਰ ਅਸਲੀ ਗੱਲ ਦੱਸਣ ਲੱਗਦੀ, ਪਿਤਾ ਜੀ ਦੀ ਦਾਦੀ ਤੇ ਉਸ ਤੋਂ ਬਾਅਦ ਇਹ ਕਹਿ ਕੇ ਚੁੱਪ ਕਰ ਜਾਂਦੀ। ਉਸ ਦਾ ਪਿਤਾ ਉਸ ਨੂੰ ਕਹਿੰਦਾ, ਬਸ ਪੁੱਤਰ, ਤੂੰ ਦਾਦੀ ਨੂੰ ਬਹੁਤਾ ਯਾਦ ਨਾ ਕਰਿਆ ਕਰ। ਇਸ ਪ੍ਰਕਾਰ ਉਹ ਆਪਣੇ ਪਿਤਾ ਨੂੰ ਸੱਚਾਈ ਦੱਸਦੀ ਦੱਸਦੀ ਰੁਕ ਜਾਂਦੀ ਤੇ ਨਾਲ ਹੀ ਆਪਣੇ ਮਨ ਵਿੱਚ ਕਹਿੰਦੀ, ਦਾਦੀ ਤੂੰ ਕਿਉਂ ਮਰ ਗਈ? ਮੈਨੂੰ ਖਤ ਲਿਖਣ ਲਈ ਕਿਹਾ ਸੀ। ਭਾਵ ਉਸ ਨੂੰ ਖਤ ਨਾ ਲਿਖਣ ਦਾ ਬਹੁਤ ਅਫਸੋਸ ਲੱਗਾ। ਉਸਨੇ ਆਪਣੇ ਦਾਦੀ ਦੀ ਆਖਰੀ ਇੱਛਾ ਪੂਰੀ ਨਹੀਂ ਕੀਤੀ। ਇਸ ਪ੍ਰਕਾਰ ਇਸ ਕਹਾਣੀ ਦਾ ਮੁੱਖ ਵਿਸ਼ਾ ਸਾਡੇ ਸਮਾਜ ਵਿੱਚ ਪਰਿਵਾਰ ਦੇ ਬਿਰਧ ਮੈਂਬਰਾਂ ਲਈ ਹਮਦਰਦੀ ਅਤੇ ਪਿਆਰ ਪੈਦਾ ਕਰਨਾ ਹੈ।
ਲੇਖਕ ਨੇ ਇਸ ਗੱਲ ਵੱਲ ਵੀ ਧਿਆਨ ਦਿਵਾਇਆ ਹੈ ਕਿ ਪਰਿਵਾਰ ਦੇ ਬਿਰਧ ਮੈਂਬਰ, ਬਜ਼ੁਰਗ ਮੈਂਬਰ ਆਪਣੇ ਪੁੱਤਰਾਂ, ਧੀਆਂ ਤੇ ਨੂੰਹਾਂ ਤੋਂ ਪਿਆਰ ਅਤੇ ਸੇਵਾ ਦੀ ਆਸ ਕਰਦੇ ਹਨ ਤੇ ਉਹਨਾਂ ਨੂੰ ਕਈ ਗੱਲਾਂ ਤੋਂ ਜੇਕਰ ਰੋਕਦੇ ਹਨ ਤਾਂ ਉਹ ਵੀ ਕਈ ਵਾਰ ਪਰਿਵਾਰ ਦੇ ਭਲੇ 'ਚ ਹੁੰਦੀਆਂ ਹਨ, ਪਰ ਪਰਿਵਾਰ ਉਹਨਾਂ ਨੂੰ ਨਹੀਂ ਮੰਨਦਾ, ਜਿਸ ਨਾਲ ਬਿਰਧ ਜਾਂ ਬਜ਼ੁਰਗ ਮੈਂਬਰ ਦੁਖੀ ਵੀ ਹੁੰਦੇ ਹਨ। ਇਸ ਵਿੱਚ ਦੱਸਿਆ ਗਿਆ ਹੈ ਕਿ ਪੁਰਾਣੀ ਪੀੜ੍ਹੀ ਨਵੀਂ ਪੀੜ੍ਹੀ ਨੂੰ ਅਜਿਹੇ ਕੰਮਾਂ ਤੋਂ ਵਰਜਦੀ ਹੈ ਜੋ ਸੱਭਿਆਚਾਰ ਜਾਂ ਸੰਸਕ੍ਰਿਤੀ ਦੇ ਖਿਲਾਫ ਹਨ ਜਾਂ ਜਿਨ੍ਹਾਂ ਵਿੱਚ ਬਹੁਤ ਜ਼ਿਆਦਾ ਖੁੱਲ੍ਹ ਲਈ ਜਾਂਦੀ ਹੈ, ਪਰ ਇਹ ਗੱਲ ਨਵੀਂ ਪੀੜ੍ਹੀ ਨੂੰ ਪਸੰਦ ਨਹੀਂ ਹੁੰਦੀ। ਬੁੱਢੇ ਆਦਮੀ ਆਪਣੀ ਨੂੰਹਾਂ ਧੀਆਂ ਦੀ ਇੱਜ਼ਤ ਦਾ ਖਿਆਲ ਰੱਖਦਿਆਂ ਉਹਨਾਂ ਨੂੰ ਘਰੋਂ ਬਾਹਰ ਨਿਕਲਣ ਤੇ ਹੋਰ ਕਈ ਗੱਲਾਂ ਤੋਂ ਰੋਕਦੇ ਹਨ। ਧੀ ਦਾ ਪਿਤਾ ਸਿੱਖਿਆ ਅਨੁਸਾਰ ਬੁੱਢੀ ਮਾਂ ਦੀ ਦੇਖਭਾਲ ਕਰਨਾ, ਪਰ ਆਪਣੀ ਮਾਂ ਦੇ ਵਿਵਹਾਰ ਤੋਂ ਪ੍ਰਭਾਵਿਤ ਹੋ ਕੇ ਬੁੱਢੀ ਦਾਦੀ ਦੀਆਂ ਮੰਗਾਂ ਨੂੰ ਪੂਰੀਆਂ ਨਾ ਕਰਨਾ ਇਸ ਕਹਾਣੀ ਵਿੱਚ ਬਿਰਧ ਅਵਸਥਾ ਦੇ ਦੁਖਾਂਤ ਨੂੰ ਪੇਸ਼ ਕਰਦਾ ਹੈ ਕਿ ਬਿਰਧ ਬਹੁਤ ਬੇਵੱਸ ਹੋ ਜਾਂਦੇ ਹਨ, ਜਿਨ੍ਹਾਂ ਨੂੰ ਜਾਂ ਤਾਂ ਆਪਣੇ ਪੋਤਰੇ ਪੋਤਰੀਆਂ ਤੇ ਨਿਰਭਰ ਕਰਨਾ ਪੈਂਦਾ ਹੈ ਜਾਂ ਆਪਣੇ ਪੁੱਤਰਾਂ ਧੀਆਂ ਦੇ ਰਹਿਮੋ ਕਰਮ ਤੇ ਨਿਰਭਰ ਕਰਨਾ ਪੈਂਦਾ ਹੈ। ਇਸ ਕਹਾਣੀ ਵਿੱਚ ਦਾਦੀ ਪੋਤਰੀ ਦੀ ਭਾਵੁਕ ਸਾਂਝ ਦੱਸੀ ਗਈ ਹੈ ਕਿ ਜਿੰਨਾ ਮਰਜ਼ੀ ਮਨ ਵਿੱਚ ਗੁੱਸਾ ਜਾਂ ਰੋਸ ਆ ਜਾਵੇ, ਪਰ ਪੋਤਰੀ ਜਾਂ ਪੋਤਰਾ ਦਾਦੀ ਨੂੰ ਪਿਆਰ ਕਰਦੇ ਹਨ ਤੇ ਅਚੇਤ ਮਨ ਵਿੱਚ ਬਹੁਤ ਸਾਰੀਆਂ ਗੱਲਾਂ ਛੱਡ ਕੇ ਫਿਰ ਦਾਦੀ ਦੀ ਗੱਲ ਮੰਨਣ ਲੱਗ ਪੈਂਦੇ ਹਨ। ਇਸੇ ਤਰ੍ਹਾਂ ਪੋਤਰੀ ਪਿਤਾ ਦਾ ਖਿਆਲ ਕਰਕੇ ਦਾਦੀ ਦੀ ਸੇਵਾ ਕਰਦੀ ਹੈ। ਬਿਮਾਰ ਦਾਦੀ ਕਈ ਵਾਰ ਜੀਤੀ ਦੇ ਪਿਤਾ ਨੂੰ ਮਰਨ ਦੇ ਡਰ ਨਾਲ ਜਦੋਂ ਬੁਲਾਉਂਦੀ ਹੈ ਤਾਂ ਜੀਤੀ ਨੂੰ ਵੀ ਦਾਦੀ ਨਾਲ ਹਮਦਰਦੀ ਹੋ ਜਾਂਦੀ ਹੈ, ਪਰ ਬਾਰ-ਬਾਰ ਪਿਤਾ ਦੇ ਆਉਣ ਤੋਂ ਬਾਅਦ ਵੀ ਦਾਦੀ ਦੇ ਬਚ ਜਾਣ ਨਾਲ ਜੀਤੀ ਦੇ ਮਨ ਵਿੱਚ ਖਿਝ ਆ ਜਾਂਦੀ ਹੈ, ਜਿੱਥੇ ਆਪਣੇ ਪਿਤਾ ਨੂੰ ਅਸਲੀਅਤ ਦੱਸਣਾ ਚਾਹੁੰਦੀ ਹੋਈ ਵੀ ਸਾਰਾ ਕਸੂਰ ਆਪਣੇ ਕਰਕੇ ਕਿ ਉਸਨੇ ਚਿੱਠੀ ਨਹੀਂ ਲਿਖੀ, ਪਰ ਪਿਤਾ ਦੀ ਨਾਰਾਜ਼ਗੀ ਤੋਂ ਡਰਦਿਆਂ ਉਸ ਨੂੰ ਨਹੀਂ ਦੱਸਦੀ। ਇਸ ਪ੍ਰਕਾਰ ਇਸ ਕਹਾਣੀ ਵਿੱਚ ਸਾਨੂੰ ਦੱਸਿਆ ਗਿਆ ਹੈ ਕਿ ਜੇਕਰ ਪਰਿਵਾਰ ਵਿੱਚ ਸਾਰੇ ਇੱਕ ਦੂਜੇ ਦੀਆਂ ਭਾਵਨਾਵਾਂ ਨੂੰ ਸਮਝਣ ਤਾਂ ਜ਼ਿੰਦਗੀ ਸੌਖੀ ਹੋ ਜਾਂਦੀ ਹੈ, ਪਰ ਇੱਥੇ ਪੀੜ੍ਹੀ ਦਾ ਪਾੜਾ ਜਾਂ ਜਨਰੇਸ਼ਨ ਗੈਪ ਕਾਰਨ ਘਰ ਵਿੱਚ ਲੜਾਈ ਝਗੜੇ ਵੀ ਹੁੰਦੇ ਹਨ। ਇਸ ਕਹਾਣੀ ਵਿੱਚ ਤਿੰਨ ਪੀੜ੍ਹੀਆਂ ਦੇ ਰਿਸ਼ਤੇ ਵੇਖੇ ਜਾ ਸਕਦੇ ਹਨ। ਦਾਦੀ ਭਾਵ ਬਜ਼ੁਰਗ ਔਰਤ ਤੇ ਉਸ ਦੀ ਨੂੰਹ ਭਾਵ ਜੀਤੀ ਦੀ ਮਾਂ ਤੇ ਜੀਤੀ ਇਸ ਵਿੱਚ ਮਤਲਬ ਮੁੱਖ ਪਾਤਰ ਦੇ ਤੌਰ ਤੇ ਆਈ ਹੈ। ਇਸ ਪ੍ਰਕਾਰ ਇਹ ਕਹਾਣੀ ਜਿਹੜੀ ਹੈ ਸਾਨੂੰ ਇਹ ਕਹਾਣੀ ਉਹਦੀਆਂ ਹੋਰ ਕਹਾਣੀਆਂ ਵਾਂਗ ਇਸਤਰੀ ਮਨ ਦੀ ਉਦਾਸੀ ਤੇ ਕੋਮਲਤਾ ਨੂੰ ਜੀਤੀ ਅਤੇ ਦਾਦੀ ਦੀ ਅਵਸਥਾ ਰਾਹੀਂ ਪੇਸ਼ ਕਰਦੀ ਹੈ। ਜੀਤੀ ਦਾਦੀ, ਉਸ ਦੀ ਮਾਂ ਬਿਲਕੁਲ ਹੀ ਜੀਤੀ ਨੂੰ ਪਿਆਰ ਨਹੀਂ ਕਰਨ ਦਿੰਦੀ, ਉਸ ਦੀ ਬਿਮਾਰੀ ਜਾਂ ਮਨ ਦੀਆਂ ਖਾਹਿਸ਼ਾਂ ਨਾਲ ਕੋਈ ਹਮਦਰਦੀ ਨਹੀਂ ਰੱਖਦੀ। ਉਹ ਸੱਸ ਤੋਂ ਆਪਣੇ ਪੁਰਾਣੇ ਬਦਲੇ ਲੈਣ ਤੇ ਤੁਲੀ ਹੈ, ਜੋ ਕਿ ਸੱਸ ਦਾ ਨੂੰਹ ਪ੍ਰਤੀ ਸਖਤ ਵਤੀਰਾ ਹੈ। ਇਸ ਪ੍ਰਕਾਰ ਪੰਜਾਬੀ ਸੱਭਿਆਚਾਰ ਅਤੇ ਪੰਜਾਬੀ ਪਰਿਵਾਰਾਂ ਵਿੱਚ ਨੂੰਹ ਸੱਸ ਦੇ ਰਿਸ਼ਤੇ ਤੇ ਝਗੜੇ ਦਾ ਵੀ ਇਸ ਕਹਾਣੀ ਚੋਂ ਸਾਨੂੰ ਪਤਾ ਲੱਗਦਾ ਹੈ। ਜਦੋਂ ਦਾਦੀ ਦੀ ਘਰ ਵਿੱਚ ਚੱਲਦੀ ਸੀ ਤਾਂ ਉਹ ਕਿਸੇ ਮੰਗਤੇ ਨੂੰ ਖੈਰ ਨਹੀਂ ਪਾਉਣ ਦਿੰਦੀ ਸੀ ਤੇ ਨਾ ਹੀ ਚੰਗੇ ਕੱਪੜੇ ਪਾਉਣ ਦਿੰਦੀ ਸੀ, ਤੇ ਪਰ ਜਦੋਂ ਹੁਣ ਉਹ ਬਿਮਾਰ ਹੋ ਗਈ ਤਾਂ ਉਹ ਕਿਸ ਤਰ੍ਹਾਂ ਆਪਣੇ ਪੁੱਤਰ ਨੂੰ ਆਪਣਾ ਦੁੱਖ ਦੱਸਣਾ ਚਾਹੁੰਦੀ ਹੋਈ ਵੀ ਆਪਣੀ ਪੋਤਰੀ ਤੋਂ ਮਦਦ ਨਹੀਂ ਲੈ ਸਕਦੀ। ਤੇ ਇਸ ਕਹਾਣੀ ਦੀ ਜਿਹੜੀ ਪੁਸਤਕ ਆ, ਉਹਦੇ ਪਿੱਛੇ ਵੀ ਕੁਝ ਚੰਗੇ ਵਿਚਾਰ ਦਿੱਤੇ ਨੇ, ਜਿਨ੍ਹਾਂ ਦੇ ਵਿੱਚ ਦੱਸਿਆ ਗਿਆ ਹੈ ਕਿ ਇਸ ਕਹਾਣੀ ਵਿੱਚ ਮਾਨਸਿਕ ਕਿਰਿਆ ਪ੍ਰਤੀਕਿਰਿਆ ਜਿਹੜੀ ਹੈ ਉਹ ਪੇਸ਼ ਕੀਤੀ ਗਈ ਹੈ। ਨਾਲ ਹੀ ਦੱਸਿਆ ਗਿਆ ਹੈ ਕਿ ਜਿਹੜਾ ਸਾਡਾ ਅੰਤਰ ਮਨ ਹੈ, ਉਸ ਵਿੱਚ ਬਹੁਤ ਸਾਰੀਆਂ ਗੁੰਝਲਾਂ ਹੁੰਦੀਆਂ ਨੇ, ਜਿਹੜੀਆਂ ਹਰ ਪਾਤਰ ਆਪਣੇ ਆਪਣੇ ਅੰਦਰ ਸਮੋਈ ਬੈਠਾ ਹੈ। ਕਹਾਣੀ ਦੀ ਲੇਖਕਾ ਦਾ ਮੁੱਖ ਬਲ ਘਟਨਾਵਾਂ ਜਾਂ ਪਾਤਰਾਂ ਦੀ ਥਾਂ ਮਨੁੱਖ ਦੇ ਅੰਦਰਲੇ ਮਾਨਸਿਕ ਸੰਸਾਰ ਨੂੰ ਚਿੱਤਰਨ ਵਿੱਚ ਹੈ। ਟਿਵਾਣਾ ਦੀ ਇਸ ਕਹਾਣੀ ਵਿੱਚ ਸੋਚਣ ਪ੍ਰਕਿਰਿਆ ਦਾ ਜਿਹੜਾ ਬਿਰਤਾਂਤ ਹੈ, ਉਸ ਨੂੰ ਹੀ ਜ਼ਿਆਦਾ ਉਘਾੜਿਆ ਗਿਆ ਹੈ। ਦਾਦੀ ਦਾ ਬਿਮਾਰ ਪੈਣਾ, ਜੀਤੀ ਦਾ ਦਾਦੀ ਦੀ ਸੇਵਾ ਕਰਨਾ ਤੇ ਜੀਤੀ ਦੀ ਮਾਂ ਦੁਆਰਾ ਦਾਦੀ ਨੂੰ ਬੁਰਾ ਭਲਾ ਕਹਿਣਾ ਤੇ ਜੀਤੀ ਦੇ ਪਿਤਾ ਬਚਨ ਸਿੰਘ ਦੁਆਰਾ ਆਪਣੀ ਮਾਂ ਦੇ ਮੌਤ ਤੋਂ ਪਹਿਲਾਂ ਉਸ ਨੂੰ ਮਿਲਣ ਆਉਣ ਦੀ ਖਾਹਿਸ਼ ਤੇ ਦਾਦੀ ਦਾ ਖਤ ਲਿਖਣ ਬਾਰੇ ਬਾਰ-ਬਾਰ ਕਹਿਣਾ ਤੇ ਜੀਤੀ ਦੁਆਰਾ ਨਾ ਲਿਖਣਾ ਤੇ ਫਿਰ ਪਛਤਾਉਣਾ, ਇਹ ਇਸ ਕਹਾਣੀ ਦੀਆਂ ਮੁੱਖ ਮਾਨਸਿਕ ਸਥਿਤੀਆਂ ਹਨ, ਘਟਨਾਵਾਂ ਹਨ, ਜਿਹੜੀਆਂ ਇਸ ਕਹਾਣੀ ਨੂੰ ਖੂਬਸੂਰਤ ਬਣਾਉਂਦੀਆਂ ਹਨ। ਤੇ ਉਮੀਦ ਹੈ ਤੁਹਾਨੂੰ ਇਹ ਬਿਰਤਾਂਤ ਪਸੰਦ ਆਇਆ ਹੋਵੇਗਾ। ਬਹੁਤ ਬਹੁਤ ਧੰਨਵਾਦ।